ਤਾਂ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸੋ ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਕੀਤਾ ਜਾਂਦਾ ਤੁਹਾਡੇ ਆਪਣੇ YouTube channel Kt knowledge ਤੇ। ਸੋ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ ਜਮਾਤ ਨੌਵੀਂ ਦੇ ਲਈ ਪੰਜਾਬੀ ਇਹ ਦਾ ਪੇਪਰ। ਕੁੱਲ ਅੰਕ ਪੈਂਹਠ ਨੇ ਤੇ ਸਮਾਂ ਆਪਣੇ ਕੋਲ ਤਿੰਨ ਘੰਟੇ ਆ। ਸੋ ਇਹ ਜੋ ਪੇਪਰ ਆ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪੇਪਰ ਆ ਤੁਹਾਡੇ ਪੇਪਰ ਦੀ ਤਿਆਰੀ ਲਈ। ਜਮਾਤ ਨੌਵੀਂ ਦਾ ਵਿਸ਼ਾ ਪੰਜਾਬੀ ਇਹ ਦਾ ਪੇਪਰ ਆ। ਇਹ ਪੇਪਰ ਇਸ ਤਰ੍ਹਾਂ ਬਣਾਇਆ ਗਿਆ ਕਿ ਤੁਹਾਡੇ ਪੈਂਹਠ ਚੋਂ ਪੈਂਹਠ ਪੂਰੇ ਨੰਬਰ ਆ ਜਾਣ। ਜਿਵੇਂ ਸਭ ਤੋਂ ਪਹਿਲਾਂ ਪ੍ਰਸ਼ਨ ਹੈਗਾ ਸੁੰਦਰ ਲਿਖਾਈ ਦਾ। ਸੋ ਆਪਾਂ ਸੋਲਵ ਨੈਕਸਟ ਵੀਡੀਓ ਵਿੱਚ ਕਰਾਂਗੇ। ਇਸ ਵਿੱਚ ਆਪਾਂ ਕੇਵਲ ਤੁਹਾਨੂੰ ਕੁਐਸਚਨ ਪੇਪਰ ਪ੍ਰੋਵਾਈਡ ਕਰ ਰਹੇ ਹਾਂ। ਜਿਵੇਂ ਨੈਕਸਟ ਹੈਗਾ ਸਾਰੇ ਪ੍ਰਸ਼ਨ ਲਾਜ਼ਮੀ ਹਨ। ਵਿਸਾਖੀ ਦੇ ਮੇਲੇ ਦਿਨ ਕਿਹੜੀ ਫਸਲ ਪੱਕ ਜਾਂਦੀ ਹੈ? ਸੋ ਇਹ ਤੁਹਾਨੂੰ ਪਤਾ ਹੀ ਹੈ, ਕਣਕ ਦੀ। ਵਗਦੇ ਪਾਣੀ ਕਵਿਤਾ ਕਿਸ ਦੀ ਰਚਨਾ ਹੈ? ਤੁਹਾਡੀ ਬੁੱਕ 'ਤੇ ਦਿੱਤਾ ਹੋਣਾ। ਗਲੀ ਵਿੱਚ ਸਭ ਤੋਂ ਪਹਿਲਾਂ ਕੌਣ ਆਇਆ? ਅਤੇ ਨੈਕਸਟ ਹੈ ਵੱਡੇ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਅਤੇ ਜੋਤੀ ਕਿਹੜੀ ਜਮਾਤ ਵਿੱਚ ਪੜ੍ਹਦਾ ਸੀ? ਹਾਂ ਕੁਐਸਚਨ। ਅਤੇ ਨੈਕਸਟ ਹੈ ਵਤੀਰੇ ਦੀ ਕਿਹੜੀ ਗੱਲ ਮਸ਼ਹੂਰ ਸੀ? ਤੇ ਸੁਦਰਸ਼ਨ ਕੇ ਨੇ ਕਿਹੜੀ ਜਮਾਤ ਪਾਸ ਕੀਤੀ ਸੀ? ਪਰਤੰਤਰ ਇਕਾਂਗੀ ਦੇ ਕਿੰਨੇ ਦ੍ਰਿਸ਼? ਪੱਤੇ ਦਾ ਬੰਤੇ ਦੇ ਮੁੰਡੇ ਦਾ ਨਾਂ ਕੀ ਸੀ? ਸੋ ਬੰਤੇ ਦੇ ਜਿਹੜਾ ਮੁੰਡੇ ਦਾ ਨਾਂ ਸੀ ਪਵਨ। ਬੰਤਾ ਕਿਹੜੇ ਸ਼ਹਿਰ ਵਿੱਚ ਰਿਕਸ਼ਾ ਚਲਾਉਂਦਾ ਸੀ? ਅੰਮ੍ਰਿਤਸਰ। ਅਤੇ ਨੈਕਸਟ ਹੈ ਪ੍ਰਸ਼ਨ ਤੀਜਾ, ਹੇਠਾਂ ਵਿੱਚੋਂ ਕਾਵਿ ਬੰਦਾਂ ਵਿੱਚੋਂ ਕਿਸੇ ਦੋ ਦੀ ਪ੍ਰਸੰਗ ਸਹਿਤ ਵਿਆਖਿਆ ਕਰੋ। ਸੋ ਇਹ ਤੁਸੀਂ ਹੁਣ ਤੁਹਾਨੂੰ ਪੰਜਾਬ ਐਜੂਕੇਟ 'ਤੇ ਵੀ ਮਿਲ ਜਾਣਗੇ ਪ੍ਰਸੰਗ ਸਹਿਤ ਵਿਆਖਿਆ, ਜਾਂ ਤੁਹਾਡੀ ਬੁੱਕ 'ਤੇ ਦਿੱਤੇ ਹੋਣੇ, ਜਾਂ ਆਪਾਂ ਕੱਲ੍ਹ ਆਉਣਾ ਨੈਕਸਟ ਵੀਡੀਓ, ਉਹ 'ਚ ਆਪਾਂ ਪੂਰਾ ਸੋਲਿਊਸ਼ਨ ਹੀ ਪ੍ਰੋਵਾਈਡ ਕਰ ਦਾਂਗੇ। ਉਹ ਅਜੇ ਸੰਭਾਲ ਇਸ ਸਮੇਂ ਨੂੰ, ਕਰ ਸਫਲ ਉਡੰਦਾ ਜਾਪਦਾ, ਇਹ ਠਹਿਰਨ ਜਾਣ ਦਾ ਨਾਚ ਜਾਂਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਵਦਾ। ਸੋ ਇੱਥੇ ਆਪਾਂ ਨੂੰ ਕੇਵਲ ਦੋ ਪ੍ਰਸੰਗ, ਮਤਲਬ ਦੋ ਪ੍ਰਸੰਗ ਸਹਿਤ ਵਿਆਖਿਆ ਦੀ ਕਰਨੀ ਆ, ਮਤਲਬ ਚਾਰ ਦਿੱਤੀਆਂ ਹੋਈਆਂ ਨੇ ਕਿ ਦੋ ਕਰਨੀਆਂ ਨੇ ਤੁਸੀਂ। ਨਾਲ ਸਮੁੰਦਰ ਸ਼ਾਕਾਧਾਰੀ, ਵਿਛੜੇ ਮਿਲੇ ਹਜ਼ਾਰਾਂ ਵਾਰੀ, ਖਾ ਗਰਮੀ ਅਸਮਾਨੇ ਚੜ੍ਹਿਆ, ਮੁੜ ਪਹਾੜਾਂ 'ਤੇ ਵਹਿੰਦਾ ਜਾਏ, ਨੀਰ ਨਰੀ ਦਾ ਵਹਿੰਦਾ ਜਾਏ। ਅਤੇ ਨੈਕਸਟ ਭੋਲੇ ਭਾਲੇ ਲੋਕ ਤੇ ਆਲੀਆਂ ਭੋਲੀਆਂ ਗੱਲਾਂ, ਇਹਨਾਂ ਦੀ ਗਰੀ ਗਰੀਬੀ ਨਿੱਕੀ, ਇਹਨਾਂ ਦਾ ਸੰਤੋਖ ਵੱਡਾ, ਇਹ ਠੰਡੇ ਪਾਣੀ ਵਾਂਗ ਮੇਰੇ ਜੀਅ ਨੂੰ ਠਾਰਦੇ। ਅਤੇ ਨੈਕਸਟ ਹੈਗਾ ਸੱਸੇ ਤੇ ਸਭ ਦਾ ਰੱਬ ਭੰਡਾਰ ਖੋਲ੍ਹ ਦੇਵੇਗਾ ਤੁਹਾਡੇ ਲਈ ਰਹਿਮਤਾਂ ਦੇ, ਰਹਿਮਾਂ ਦੇ ਅਤੇ ਬਖਸ਼ਿਸ਼ਾਂ ਦੇ, ਅਤੇ ਸਦਾ ਰੱਖੇਗਾ ਤੁਹਾਨੂੰ ਛਤਰ ਛਾਇਆ ਹੇਠ ਆਪਣੀ। ਸੋ ਇਹ ਚਾਰ ਪ੍ਰਸੰਗ ਸਹਿਤ ਵਿਆਖਿਆ ਨੇ, ਜਿਹਦੇ 'ਚ ਦੋ ਕਰਨੀਆਂ ਨੇ। ਅਤੇ ਨੈਕਸਟ ਕੋਈ ਇੱਕ ਕੇਂਦਰੀ ਭਾਵ ਕਰਨਾ ਅੱਗੇ, ਜਿਵੇਂ ਇੱਕ ਪਿਆਲਾ ਪਾਣੀ ਜਾਂ ਟੁਕੜੀ ਜੱਗ ਤੋਂ ਨਿਆਰੀ। ਸੋ ਟੁਕੜੀ ਜੱਗ ਤੋਂ ਨਿਆਰੀ ਵੀ ਬਹੁਤ ਜ਼ਿਆਦਾ ਸੌਖੀ ਹੈਗੀ। ਇਹ ਹੁਣ ਕਸ਼ਮੀਰ ਦੀ ਜਿਹੜੀ ਧਰਤੀ ਹੈ, ਜੰਮੂ ਕਸ਼ਮੀਰ ਦੀ, ਉਹਦੀ ਗੱਲ ਕਰੀ ਜਾਂਦੀ ਹੈ। ਕਸ਼ਮੀਰ ਦੀ ਧਰਤੀ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ, ਅਰਸ਼ਾਂ ਦੀ ਪਰੀ ਨੇ ਉਹਨੂੰ ਬਣਾਇਆ। ਅਤੇ ਇੱਕ ਪਿਆਲਾ ਪਾਣੀ, ਇਹ 'ਚ ਅਕਬਰ ਨੂੰ ਹੁਣ ਇੱਕ ਪਿਆਲੇ ਪਾਣੀ ਦੀ ਹੁੰਦੀ ਹੈ ਸਟੋਰੀ ਥੋੜ੍ਹੀ ਜਿਹੀ, ਤੁਹਾਨੂੰ ਹੁਣ ਤੁਹਾਡੀ ਬੁੱਕ 'ਤੇ ਪੜ੍ਹੀ ਹੋਣੀ, ਬਹੁਤ ਜ਼ਿਆਦਾ ਸੌਖੀ ਹੈ। ਅਤੇ ਨੈਕਸਟ ਹੈ ਵੱਡਿਆਂ ਦਾ ਆਦਰ ਜਾਂ ਗਲੀ ਵਿੱਚ ਕੋਈ ਇੱਕ ਲੇਖ ਦਾ ਸਾਰ ਛੇ ਡੇਢ ਸੌ ਸ਼ਬਦਾਂ ਵਿੱਚ ਲਿਖਣਾ।
ਤੇ ਨੈਕਸਟ ਆਊਗਾ, ਹੇਠ ਲਿਖੇ ਪ੍ਰਸ਼ਨਾਂ ਵਿੱਚ ਕੋਈ ਦੋ ਪ੍ਰਸ਼ਨ ਕਰੋ। ਜਿਵੇਂ ਸੁਲਤਾਨਪੁਰ ਰਹਿੰਦਿਆਂ ਗੁਰੂ ਨਾਨਕ ਦੇਵ ਜੀ ਦਾ ਨਿੱਤ ਕਰਮ ਕੀ ਸੀਗਾ? ਮਨ ਚੰਗਾ ਤੇ ਕਠੌਤੀ ਵਿੱਚ ਗੰਗਾ, ਇਸ ਅਖਾਣ ਦਾ ਅਰਥ ਅਖਾਣ ਦਾ ਕੀ ਭਾਵ ਹੈ? ਜਾਂ ਵੱਡਿਆਂ ਦਾ ਆਦਰ ਕਿਵੇਂ ਕਰਨਾ ਚਾਹੀਦਾ? ਜਾਂ ਸਮੇਂ ਦੇ ਅਰਘ ਤੋਂ ਕੀ ਭਾਵ ਹੈ? ਲੇਖਕ ਕਿਸ ਸਮੇਂ ਨੂੰ ਸਾਰਥਕ ਸਮਝਦਾ ਹੈ? ਸੋ ਇਹ ਪ੍ਰਸ਼ਨ ਤਾਂ ਬਹੁਤ ਸੌਖੇ ਨੇ, ਬਸ ਇੱਕ ਵਾਰ ਤੁਹਾਨੂੰ ਪੜ੍ਹਨ ਦੀ ਲੋੜ ਹੈਗੀ। ਮਤਲਬ ਆਪਦੇ ਆਪ ਨਹੀਂ ਲਿਖਣਾ, ਖੁਦ ਜੋੜ ਕੇ ਲਿਖਣ ਲੱਗ ਜਾਓ ਕਿਤੇ, ਇੱਕ ਵਾਰ ਪੜ੍ਹ ਲੈਣਾ ਜ਼ਰੂਰ। ਤੇ ਨੈਕਸਟ ਆ, ਕਿਸੇ ਇੱਕ ਕਹਾਣੀ ਦਾ ਸਾਰ ਡੇਢ ਸੌ ਸ਼ਬਦਾਂ ਵਿੱਚ ਲਿਖੋ, ਬਸ਼ੀਰਾ ਦਾ ਜਨਮ ਦਿਨ। ਤੇ ਨੈਕਸਟ ਹੇਠ ਦਿੱਤੇ ਪ੍ਰਸ਼ਨਾਂ ਵਿੱਚੋਂ ਕੋਈ ਦੋ ਪ੍ਰਸ਼ਨ ਕਰਨੇ ਨੇ। ਜਿਵੇਂ ਲੇਖਕ ਨੂੰ ਆਪਣਾ ਨਾਵਲ ਲਿਖਣ ਸਮੇਂ ਕਿਹੜੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ? ਸੋ ਇਹ ਕੱਲੋ ਕਹਾਣੀ ਦਾ ਪਹਿਲਾ ਪ੍ਰਸ਼ਨ ਹੈਗਾ ਸ਼ਾਇਦ, ਜਦ ਲੇਖਕ ਨਾਵਲ ਲਿਖਣ ਲਈ ਉੱਧਰ ਵਗ ਗਿਆ ਸੀ ਬੰਗਾਲ ਸ਼ਾਇਦ, ਉੱਥੇ ਉਹਨੂੰ ਡਿਸਟਰਬੈਂਸ ਹੁੰਦੀ ਸੀ। ਤੇ ਨੈਕਸਟ ਹੈਗਾ, ਕੱਲੋ ਨੇ ਲੇਖਕ ਨੂੰ ਕਿਹੜੀ ਸੁਗਾਤ ਭੇਟ ਕੀਤੀ ਤੇ ਕਿਉਂ? ਅੰਬਾਂ ਦੀ ਟੋਕਰੀ ਕੀਤੀ ਤੀ ਭੇਟ ਸ਼ਾਇਦ। ਸੋ ਇਹ ਤਾਂ ਜੀ ਬੁੱਕ 'ਤੇ ਆ ਆਨਸਰ ਦਿੱਤਾ ਹੋਣਾ। ਤੇ ਨੈਕਸਟ ਹੈ, ਤ੍ਰਿਕਾਲਾਂ ਨੂੰ ਸਾਰਾ ਟੱਬਰ ਕਿਸ ਗੱਲ ਦੀ ਉਡੀਕ ਕਰ ਰਿਹਾ ਸੀ? ਤ੍ਰਿਕਾਲਾਂ ਮਤਲਬ ਸ਼ਾਮ ਨੂੰ। ਤੇ ਨੈਕਸਟ ਹੈ, ਫੁੱਟਬਾਲ ਖੇਡ ਰਹੇ ਬਸ਼ੀਰੇ ਨੂੰ ਦੇਖ ਕੇ ਲੇਖਕ ਕੀ ਮਹਿਸੂਸ ਕਰਦਾ ਸੀ? ਤੇ ਨੈਕਸਟ ਆ ਗਿਆ, ਕਿਸੇ ਇੱਕ ਪ੍ਰਸ਼ਨ ਨੰਬਰ ਨੌਵਾਂ, ਕਿਸੇ ਇੱਕ ਪਾਤਰ ਚਿੱਤਰਨ ਨੂੰ ਲਗਭਗ ਡੇਢ ਸੌ ਸ਼ਬਦਾਂ ਵਿੱਚ ਲਿਖੋ। ਜਿਵੇਂ ਕਿਸ਼ਨ ਦੇਈ, ਗਊ ਮੁਖਾ ਸ਼ੇਰ ਮੁਖਾ ਜਾਂ ਬਜ਼ੁਰਗ ਦਾ ਪਰਤ ਆਉਣ ਤੱਕ। ਤੇ ਲਾਸਟ ਹੈਗਾ ਪ੍ਰਸ਼ਨ ਨੰਬਰ ਦਸਵਾਂ, ਹੇਠ ਲਿਖੇ ਵਾਰਤਾਲਾਪ ਵਿੱਚੋਂ ਕਿਸੇ ਇੱਕ ਵਾਰਤਾਲਾਪ ਦੇ ਪ੍ਰਸ਼ਨਾਂ ਦੇ ਉੱਤਰ ਦਿਓ। ਇੱਥੇ ਸੁੱਖ ਤਾਂ ਇੱਥੇ ਸੁੱਖ ਤਾਂ ਮੈਂ ਵਾਕਿਆ ਹੀ ਨਹੀਂ ਪਾਇਆ। ਜਦੋਂ ਸੁਦਰਸ਼ਨ ਦਾ ਬਾਪੂ ਗੁਜ਼ਰਿਆ ਏ, ਅਜੇ ਮਕਾਨ ਬਣਿਆਂ ਸਾਲ ਵੀ ਨਹੀਂ ਸੀ ਹੋਇਆ। ਇਕਾਂਗੀ ਦਾ ਨਾਂ, ਇਕਾਂਗੀ ਦੇ ਲੇਖਕ ਦਾ ਨਾਂ ਦੱਸੋ। ਸੁਦਰਸ਼ਨ ਦੇ ਬਾਊ ਨੂੰ ਗੁਜ਼ਰਿਆਂ ਕਿੰਨੇ ਸਾਲ ਹੋ ਚੁੱਕੇ ਸਨ? ਜ਼ੋਰ ਨਾਲ, ਮਖਾਂ ਬੀਬੀ ਜੀ ਆਜੋ ਬਾਹਰ, ਫੌਜਾ ਸਿਫਰਾ ਮੈਂ ਗਈ ਹੋਈ ਐ, ਮੈਦਾਨੇ ਜੰਗ ਸ਼ਾਂਤ ਐ। ਇਹ ਸ਼ਬਦ ਕਿਸ ਇਕਾਂਗੀ ਵਿੱਚੋਂ? ਮੈਦਾਨੇ ਜੰਗ ਕਿਉਂ ਸ਼ਾਂਤ ਸੀ? ਇਹ ਸ਼ਬਦ ਕਿਸ ਨੂੰ ਕਿਸ ਨੇ ਕਹੇ? ਤੇ ਨੈਕਸਟ ਆ, ਕੋਈ ਤਿੰਨ ਪ੍ਰਸ਼ਨ ਕਰੋ। ਜਿਵੇਂ ਬੰਤੇ ਦੇ ਪਿਤਾ ਦੀ ਮੌਤ ਕਿਵੇਂ ਹੋਈ? ਉਹ ਫਾਹਾ ਹੀ ਲੈ ਲਿਆ ਸੀ ਉਹਨੇ ਤਾਂ ਖੁਦ ਹੀ। ਬੰਤੇ ਨੇ ਚਪੜਾਸੀ ਦੀ ਨੌਕਰੀ ਕਿਉਂ ਛੱਡੀ ਸੀ? ਚਪੜਾਸੀ ਦੀ ਇਸ ਕਰਕੇ ਛੱਡ ਦਿੱਤੀ ਕਿਉਂਕਿ ਉਹਦਾ ਜਿਹੜਾ ਮਾਸਟਰ ਸੀਗਾ, ਉਹਦੇ ਨਾਲ ਉਹਦੀ ਬਹਿਸ ਹੋ ਗਈ ਸੀ। ਅਤੇ ਤਾਨਪੁਰੇ ਵਾਲੀ ਕੁੜੀ ਜਲੰਧਰ ਕੀ ਕਰਨ ਗਈ ਸੀ? ਉਹਦਾ ਸ਼ੋਅ ਸੀਗਾ। ਜਲ੍ਹਿਆਂ ਵਾਲੇ ਬਾਗ ਦੇ ਖੂਨੀ ਸਾਕੇ ਬਾਰੇ ਬੰਤੇ ਦੇ ਕੀ ਵਿਚਾਰ ਸਨ? ਦੁਖਦਾਈ ਅਤੇ ਉਦਾਸੀ ਜਾਂ ਸ਼ਰਧਾਂਜਲੀ ਭਰੇ। ਬੰਤੇ ਦਾ ਸਵੇਰੇ ਛੇ ਵਜੇ ਕਿੱਥੇ ਪਹੁੰਚਣ ਦਾ ਪ੍ਰੋਗਰਾਮ ਸੀ?
ਉਹਦਾ ਰੇਲਵੇ ਸਟੇਸ਼ਨ 'ਤੇ ਪਹੁੰਚਣ ਦਾ ਤੀ, ਐਂ ਨਹੀਂ ਪਤਾ ਕਿੱਥੇ ਦੀ। ਕਾਲ ਮੂਹਰੇ ਜਾਂ ਇਹੋ ਜਿਹਾ ਤੀ ਅਤੇ ਕਿਉਂ? ਅਤੇ ਨੈਕਸਟ ਹੈ ਟਵੈਲਥ, ਹੇਠ ਲਿਖੇ ਵਾਰਤਾਲਾਪਾਂ ਵਿੱਚੋਂ ਕਿਸੇ ਇੱਕ ਦੀ ਪ੍ਰਸੰਗ ਦੱਸ ਕੇ ਵਿਆਖਿਆ ਕਰੋ। ਇਹਨਾਂ ਛੂਛੜੀਆਂ ਨਾਲ ਸਾਡਾ ਕੀ ਬਣਨਾ ਹੈ? ਪਿੰਡ ਚੱਲ ਕੇ ਪੀਆਂਗੇ ਬਾਟੇ ਵਿੱਚ। ਆਪਾਂ ਵੀ ਆਪਣਿਆਂ ਦੋਹਾਂ ਕਾਕਿਆਂ ਨੂੰ ਓਨਾ ਹੀ ਪੜ੍ਹਾਉਣਾ ਜਿੰਨਾ ਕਿ ਫੁੰਮਣ ਨੂੰ। ਇਹਨਾਂ ਦੀ ਪ੍ਰਸੰਗ ਸਹਿਤ, ਅੱਛਾ, ਪ੍ਰਸੰਗ ਵਿਆਖਿਆ ਕਰਨੀ ਹੈ ਇਹਨਾਂ ਦੀ। ਸੋ ਇਹ ਕੁਐਸਚਨ ਪੇਪਰ ਹੈਗਾ ਜਿਹੜਾ ਆਪਾਂ ਤੁਹਾਨੂੰ ਕੱਲ੍ਹ ਸੋਲਿਊਸ਼ਨ ਜਿਹਦਾ ਆਪਾਂ ਕੱਲ੍ਹ ਤੁਹਾਨੂੰ ਪ੍ਰੋਵਾਈਡ ਕਰ ਦਾਂਗੇ।